ਤੇ ਕੋਈ ਨਹੀਂ, ਫਿਰ ਜੇ ਵਿਧਾਇਕ ਨੇ ਕਿਹਾ ਵੀ ਉਵੇਂ ਚੋਣ ਕੀਤੀ, ਉਦੋਂ ਬੱਲਿਆ ਕੋਈ ਹੋਰ ਹੋਣੇ ਆ ਮੂਹਰੇ ਤੇਰੇ, ਜਿਨ੍ਹਾਂ ਨੂੰ ਤੂੰ ਭਜਾ ਲਿਆ ਤੇ ਦਬਾ ਲਿਆ। ਹੁਣ ਆ ਜਾ, ਨਿੱਤਰਾਂਗੇ ਮੈਦਾਨ ਦੇ ਵਿੱਚ, ਪਤਾ ਲੱਗੂ ਵੜੇਵੇਂ ਖਾਣੀ ਨਿੱਤਰੂ। ਕਹਿੰਦੇ ਨੇ ਕਹਾਵਤ ਆ, ਕੁੰਡੀਆਂ ਦੇ ਸਿੰਗ ਫਸ ਗਏ, ਨਿੱਤਰੂ ਵੜੇਵੇਂ ਖਾਣੀ। ਲੱਗ ਜੂ ਪਤਾ ਵੜੇਵੇਂ ਖਾਣੀ ਕੌਣ। ਡਟ ਕੇ ਇਹਨਾਂ ਦਾ ਸਾਥ ਦੇਵਾਂਗੇ, ਭੁਲੇਖਾ ਕੱਢ ਦਿਆਂਗੇ। ਜਿਹੜੇ ਭੁਲੇਖੇ ਪਾਲੀ ਫਿਰਦੇ ਆ ਨਾ ਕਿ ਅਸੀਂ ਇਸ ਤਰ੍ਹਾਂ ਚੋਣ ਜਿੱਤ ਲਾਂਗੇ ਜਾਂ ਅਸੀਂ ਕਾਗਜ਼ ਨਹੀਂ ਭਰਨੇ, ਭੁਲੇਖੇ ਕੱਢ ਦਿਆਂਗੇ। ਤੇ ਉਹਨਾਂ ਅਫਸਰਾਂ ਨੂੰ ਵੀ ਚੇਤਾਵਨੀ ਆ, ਤੇ ਪੁੱਤ ਆਪਦੀਆਂ ਪੰਡਾਂ ਬੰਨ੍ਹ ਕੇ ਰੱਖੋ ਲੀੜਿਆਂ ਦੀਆਂ, ਫਿਰ ਇੱਥੇ ਨਹੀਂ ਬੈਠਣ ਦਿੰਦੇ ਫਿਰ ਅਸੀਂ ਪੰਜਾਬ 'ਚ।
ਆਪ ਦੂਜੇ ਮੀਡੀਆ ਵਾਲਿਆਂ ਨੂੰ ਤੰਗ ਨਹੀਂ ਕਰਦੇ ਜਿਵੇਂ ਸਾਨੂੰ। ਤੇ ਆਓ ਬਾਈ ਪਿੱਛੇ।
ਕਿ ਅਸੀਂ ਸਰਦਾਰ ਹਾਂ ਯਾਰ, ਪੰਜਾਬੀ ਹਾਂ। ਮਹਾਰਾਸ਼ਟਰ, ਹਰ ਅਦਰ ਸਟੇਟ ਦੇ ਵਿੱਚ, ਕਿਸੇ ਵੀ ਸਟੇਟ ਤੁਸੀਂ ਚਲੇ ਜਾਓ, ਨਾ ਕਿਸੇ ਨੂੰ ਕੱਪੜੇ ਪਾਉਣ ਦਾ ਢੰਗ ਆ।
ਸ਼ੁਰੂਆਤ ਤੁਸੀਂ ਮੀਟਿੰਗ ਕੀਤੀ ਆ, ਕੀ ਰਿਜ਼ਲਟ ਨਿਕਲਿਆ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਜ਼ਲਟ ਪਾਤਸ਼ਾਹ ਦੀ ਮਿਹਰ ਆ। ਤੁਸੀਂ ਇੱਕ ਤਾਂ ਇਹ ਦੇਖੋ ਵੀ ਲੋਕਾਂ 'ਚ ਉਤਸ਼ਾਹ ਕਿੰਨਾ ਹੈ ਵੀ ਆਪਾਂ ਚੋਣ ਮੈਦਾਨ 'ਚ ਆਏ ਆ। ਪਹਿਲਾਂ ਕਿਉਂਕਿ ਬਾਪੂ ਜੀ ਨੂੰ ਮੈਂ ਉਦੋਂ ਵੀ ਕਿਹਾ ਸੀ ਵੀ ਜਦੋਂ ਨਗਰ ਪੰਚਾਇਤ ਦੀਆਂ ਚੋਣਾਂ ਹੋਈਆਂ ਸੀ ਵੀ ਆਪਾਂ ਆਜ਼ਾਦ ਤੌਰ ਤੇ ਚੋਣ ਮੈਦਾਨ 'ਚ ਨਿੱਤਰੀਏ, ਵੀ ਜੇ ਕੋਈ ਨਹੀਂ ਕਾਂਗਰਸ ਥੋੜੀ ਟਿਕਟ ਦਿੰਦੀ ਹੈ ਨਾ ਲਓ। ਇਹਨਾਂ ਨੂੰ ਕੁਛ ਟਿਕਟਾਂ ਦਿੰਦੇ ਸੀ, ਇਹ ਕਹਿੰਦੇ ਜਾਂ ਤਾਂ ਪੂਰੀਆਂ ਦਿਓ ਪੰਦਰਾਂ, ਮੈਂ ਕੁਛ ਨਹੀਂ ਲੜਨੀ ਆ। ਤੇ ਮੈਂ ਕਿਹਾ ਇਹ ਆਜ਼ਾਦ ਬੰਦੇ ਖੜੇ ਕਰਦੇ। ਹੁਣ ਅਸੀਂ ਉਹ ਫੈਸਲਾ ਲਿਆ ਆਪਦਾ, ਆਪਦੇ ਧੜੇ ਦੇ, ਆਪਦੇ ਗਰੁੱਪ ਦੇ, ਆਪਦੇ। ਆ ਦੇਖੋ ਕਿੰਨੇ ਨਿੱਗਰ ਤੇ ਨਰੋਈ ਸੋਚ ਵਾਲੇ ਲੋਕ ਆ ਜਿਹੜੇ ਇੱਕ ਥਾਂ ਖੜੇ ਆ, ਤੇ ਉਹ ਸਾਰਿਆਂ ਨੂੰ ਡਟ ਕੇ ਲੜਾਂਗੇ ਚੋਣ, ਜਿੱਤਾਂਗੇ ਵੀ।
ਪੱਚੀ ਦੀਆਂ ਪੱਚੀ ਬਲਾਕ ਸੰਮਤੀ?
ਬਿਲਕੁਲ ਲੜਾਂਗੇ ਜੀ, ਚਾਰੇ ਜ਼ਿਲ੍ਹਾ ਪ੍ਰੀਸ਼ਦ, ਪੱਚੀ ਬਲਾਕ ਸੰਮਤੀ ਦੇ ਜ਼ੋਨ ਆ। ਵੇ ਕੋਈ ਪਹਿਲੀ ਵਾਰ ਚੋਣ ਥੋੜੀ ਹੋ ਰਹੀ ਆ ਜਾਂ ਅਸੀਂ ਪਹਿਲੀ ਵਾਰ ਇਹ ਕੰਮ ਕਰਨਾ ਹੈ। ਅਸੀਂ ਤਾਂ ਜਿਹੜੇ ਹੋਰ ਲੋਕ ਨਵੇਂ ਹੋਣਗੇ, ਜਿਹੜੇ ਹੁਣ ਮੈਦਾਨ ਚ ਆਏ ਆ, ਚਾਹੇ ਆ ਸੱਤਾਧਾਰੀ ਨੇ, ਚਾਹੇ ਜਾਂ ਕੋਈ ਹੋਰ ਨੇ, ਅਸੀਂ ਤਾਂ ਬਹੁਤ ਲੰਬੇ ਸਮੇਂ ਤੋਂ ਇਹੀ ਕੰਮ ਕਰਦੇ ਆਏ ਆ। ਤੇ ਸਾਡੇ ਇਕੱਲੇ ਇਕੱਲੇ ਜ਼ੋਨ, ਕੱਲਾ ਕੱਲਾ ਘਰ, ਕੱਲਾ ਕੱਲੀ ਗਲੀ ਸਾਡੇ ਤਾਂ ਰਟੀ ਪਈ ਹੈ, ਸਾਨੂੰ ਪਤਾ ਹੈ। ਸਾਡਾ ਆਪਦਾ ਇਲਾਕਾ ਇੰਨੇ ਲੰਬੇ ਸਮੇਂ ਤੋਂ, ਉੱਨੀ ਸੌ ਪਚਾਸੀ ਤੋਂ ਦੱਸੋ ਕਿਹੜਾ ਲੀਡਰ ਆ? ਜੇ ਉੱਨੀ ਸੌ ਪਚਾਸੀ 'ਚ ਪਹਿਲੀ ਚੋਣ ਲੜੀ ਆ ਬਾਪੂ ਜੀ ਨੇ, ਤਾਂ ਇਹਦਾ ਮਤਲਬ ਆ ਉੱਨੀ ਸੌ ਅਠੱਤਰ ਜਦੋਂ ਜ਼ਿਲ੍ਹਾ ਯੂਥ ਕਾਂਗਰਸ ਦੇ ਪ੍ਰਧਾਨ ਬਣੇ ਫਰੀਦਕੋਟ ਦੇ, ਉੱਨੀ ਸੌ ਅਠੱਤਰ ਤੋਂ ਇਹ ਇਸ ਹਲਕੇ 'ਚ ਸਰਗਰਮ ਨੇ। ਤੇ ਜਿੰਨੇ ਸਿਆਸਤਦਾਨ ਫਿਰਦੇ ਆ ਸਾਰੀਆਂ ਧਿਰਾਂ ਨੇ ਦੱਸਣ ਕੋਈ ਉੱਨੀ ਸੌ ਅਠੱਤਰ ਤੋਂ ਬਾਘੇ ਪੁਰਾਣੇ ਦੇ ਵਿੱਚ ਕਿਸੇ ਨੇ ਕੋਈ ਪੈਰ ਵੀ ਰੱਖਿਆ ਹੋਵੇ।
ਬਰਾੜ ਸਾਹਿਬ, ਅਹ ਜਿਹੜਾ ਆਪ ਜੋ ਗੱਲ ਕਿ ਤੁਸੀਂ ਕਿਹਾ ਵੀ ਆਪ ਬੰਦੇ ਖੜੇ ਕਰੋਗੇ, ਤੇ ਇਹ ਬੰਦੇ ਤੁਸੀਂ ਖੜੇ ਕਰ ਰਹੇ ਹੋ ਜਾਂ ਦਰਸ਼ਨ ਬਰਾੜ ਖੜੇ ਕਰ ਰਹੇ ਹੋ?
ਗੁਰਚਰਨ ਸਿੰਘ ਤੇਰਾ ਬਾਪੂ ਸੀ।
ਹਾਂਜੀ।
ਤੇਰਾ ਨਾਂ ਜਗਤਾਰ ਸਿੰਘ ਹੈ, ਮੈਂ ਤੈਨੂੰ ਪਹਿਲਾਂ ਵੀ ਪੁੱਛਿਆ ਸੀ।
ਬਰਾੜ ਸਾਹਿਬ, ਗੱਲ ਪਤਾ ਕੀ ਹੁੰਦੀ, ਤੁਸੀਂ ਇਸ ਗੱਲ ਹਰੇਕ ਵਾਰੀ ਇਹ ਗੱਲ ਕਹਿ ਦਿੰਦੇ ਹੋ।
ਹਾਂ।
ਤੁਸੀਂ ਕਾਂਗਰਸ ਚੋਂ ਬਾਹਰ ਆ, ਦਰਸ਼ਨ ਸਿੰਘ ਬਰਾੜ ਫਿਰ ਮੀਟਿੰਗ ਤੁਸੀਂ ਹਾਜ਼ਰ ਨਹੀਂ ਸੀਗੇ ਅੱਜ ਉੱਥੇ।
ਨਹੀਂ ਤੇ ਕਾਂਗਰਸ ਦੀ ਤਾਂ ਮੀਟਿੰਗ ਹੋਈ ਨਹੀਂ ਇੱਥੇ। ਕਿਹੜਾ ਝੰਡਾ ਕਾਂਗਰਸ ਦਾ ਦੇਖਿਆ ਤੁਸੀਂ? ਇਹ ਅਸੀਂ ਪਹਿਲਾਂ ਮੈਂ ਜ਼ਿਕਰ ਕਰ ਚੁੱਕਿਆ, ਅਸੀਂ ਆਪਦਾ ਆਪਦੇ ਧੜੇ ਵੱਲੋਂ ਮੈਂ ਜਦੋਂ ਤੁਸੀਂ ਹੁਣ ਆਹ ਸਾਰਾ ਲ- ਪ੍ਰੋਗਰਾਮ ਤੁਸੀਂ ਟੈਲੀਕਾਸਟ ਕੀਤਾ ਜਿਹਦੇ 'ਚ ਮੈਂ ਭਾਸ਼ਣ ਦਿੱਤਾ, ਮੈਂ ਉਹਨਾਂ ਆਪਦੇ ਸਾਥੀਆਂ ਨੂੰ ਵੀ ਵਰਜਿਆ ਹੈ, ਜਿਹੜੇ ਵਾਰ-ਵਾਰ ਬਾਪੂ ਜੀ ਤੇ ਜਾਂ ਪ੍ਰੈਸ਼ਰ ਪਾਉਂਦੇ ਆ ਜਾਂ ਮੇਰੇ ਨਾਲ ਦੇ ਦੋਸਤਾਂ ਤੇ ਪ੍ਰੈਸ਼ਰ ਪਾਉਂਦੇ ਵੀ ਤੁਸੀਂ ਕਮਲਜੀਤ ਨੂੰ ਕਹੋ ਕਾਂਗਰਸ ਸ਼ਾਮਲ ਹੋਵੇ।
ਜੀ। ਜੀ, ਬਿਲਕੁਲ। ਜੀ।
ਮੈਂ ਉਹਨਾਂ ਨੂੰ ਵਰਜਿਆ, ਬਾਈ ਇਹ ਕੰਮ ਨਾ ਕਰੋ, ਨਾ ਮੇਰੇ ਤੇ ਪ੍ਰੈਸ਼ਰ ਪਾਓ। ਮੈਨੂੰ ਪਤਾ ਮੈਂ ਸਿਆਸਤ ਕਰਨੀ ਆ, ਮੈਂ ਚੋਣ ਲੜਨੀ ਆ, ਮੈਂ ਇੰਨੇ ਲੰਬੇ ਸਮੇਂ ਤੋਂ ਲੱਗਿਆ, ਮੈਨੂੰ ਵੀ ਫਿਕਰ ਆ। ਤੁਸੀਂ ਮੇਰਾ ਫਿਕਰ ਕਰਦੇ ਹੋ, ਤੁਹਾਡਾ ਧੰਨਵਾਦ। ਪਰ ਐਂ ਕਿਸੇ ਨੂੰ ਐਂ ਧੱਕੇ ਨਾਲ ਇਹ ਨਹੀਂ ਕਹਿ ਸਕਦੇ ਵੀ ਇੱਧਰ। ਮੈਨੂੰ ਤਾਂ ਮਿੰਨਤਾਂ ਕਰਦੇ ਫਿਰਦੇ ਸਾਰੀਆਂ ਧਿਰਾਂ ਵਾਲੇ, ਭਾਜਪਾ, ਝਾੜੂ ਆ ਸਾਰੇ ਮਿੰਨਤਾਂ ਕਰਦੇ, ਅਕਾਲੀ ਕਹੀ ਜਾਂਦੇ ਸ਼੍ਰੋਮਣੀ ਕਮੇਟੀ 'ਚ ਵੱਡਾ ਅਹੁਦਾ ਦੇ ਦਿੰਦੇ ਆ। ਸੋ ਸਾਰੀਆਂ ਪਾਰਟੀਆਂ ਮਿੰਨਤਾਂ ਕਰਦੀਆਂ। ਯਾਰ ਮੈਂ ਆਪਣਾ ਆਪ ਚੁਣਨਾ ਹੈ ਨਾ, ਮੈਨੂੰ ਪਤਾ ਹੈ ਨਾ ਮੇਰਾ ਅਖਲਾਕ ਆ। ਮੈਂ ਕੋਈ ਰੁਤਬੇ ਦੇ ਪਿੱਛੇ ਥੋੜੀ ਜਾਣਾ। ਰੁਤਬੇ ਤਾਂ ਪੰਜ ਪੰਜ ਵਾਰ ਬਣੇ ਹੋਏ ਮੁੱਖ ਮੰਤਰੀਆਂ ਦਾ ਅੱਜ ਕੋਈ ਨਾਂ ਲੈਂਦਾ?
ਪੰਜ ਵਾਰ ਮੁੱਖ ਮੰਤਰੀ ਜਿਹੜਾ ਬਣਿਆ ਬਾਦਲ, ਕੋਈ ਚੰਗਾ ਕਹਿੰਦਾ ਉਹਨੂੰ? ਉਹਦੇ ਰੁਤਬੇ ਹਾਸਲ ਕਰ ਲਏ ਜ਼ਮੀਰਾਂ ਮਾਰ ਕੇ, ਤੇ ਪਰ ਲਾਹਨਤਾਂ ਹੀ ਪੱਲੇ ਪੈ ਗਈਆਂ, ਕੀ ਪੱਲੇ ਉਹਨਾਂ ਦੇ? ਸੋ ਇਹੋ ਜਿਹੇ ਰੁਤਬਿਆਂ ਤੋਂ ਆਪਾਂ ਨੂੰ ਲੋੜ ਨਹੀਂ। ਰੁਤਬਾ ਜੇ ਹਾਸਲ ਕਰਨਾ, ਜੇ ਕੁਰਸੀ ਤੇ ਬੈਠਾਂਗੇ ਤਾਂ ਕੁਰਸੀ ਦੀਆਂ ਰੋਹ ਰੀਤਾਂ ਬਦਲਾਂਗੇ, ਨਾ ਕਿ ਕੁਰਸੀ ਤੇ ਬਹਿ ਕੇ ਆਪਣਾ ਆਪ ਵੀ ਕੁਰਸੀ ਵਰਗਾ ਕਰ ਲਾਂਗੇ।
ਜੀ।
ਬਰਾੜ ਸਾਹਿਬ, ਜਿਵੇਂ ਵਿਧਾਇਕ ਸਾਹਿਬ ਦਾ ਇੱਕ ਬਿਆਨ ਆਇਆ ਜੀ, ਜਿਵੇਂ ਨਗਰ ਕੌਂਸਲ ਦੀਆਂ ਚੋਣਾਂ, ਜਿਵੇਂ ਸਰਪੰਚ ਦੀਆਂ ਚੋਣਾਂ ਜਿੱਤੇ ਆ, ਉਸੇ ਤਰ੍ਹਾਂ ਹੀ ਆਹ ਚੋਣਾਂ ਜਿੱਤਾਂਗੇ, ਇਹਨਾਂ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਜਦੋਂ ਸਰਪੰਚੀ ਦੀ ਚੋਣ ਹੋਈ ਆ, ਉਦੋਂ ਸਾਡੇ ਚਲੋ ਇੱਕ ਘਰ ਦੇ ਵਿੱਚ ਹੀ ਮਾਹੌਲ ਹੀ ਇਹੋ ਜਿਹਾ ਸੀ, ਮੇਰੇ ਮਾਤਾ ਜੀ ਇਸ ਸੰਸਾਰ ਤੋਂ ਚਲੇ ਗਏ ਸੀ ਤੇ ਅਸੀਂ ਸਰਪੰਚੀ ਚ ਉਦੋਂ ਮੈਦਾਨ 'ਚ ਹੀ ਨਹੀਂ ਉਤਰ ਸਕੇ। ਤੇ ਜਿਹੜੀ ਮੈਂ ਨਗਰ ਕੌਂਸਲ ਦੀ ਗੱਲ ਕੀਤੀ ਆ, ਉਦੋਂ ਬਾਪੂ ਜੀ ਨੇ ਮੇਰੀ ਗੱਲ ਮੰਨੀ ਨਹੀਂ। ਮੈਂ ਕਿਹਾ ਸੀ ਵੀ ਆਪਾਂ ਆਜ਼ਾਦ ਹੀ ਬੰਦੇ ਖੜੇ ਕਰਨੇ ਆ, ਤੇ ਕੋਈ ਨਹੀਂ, ਫਿਰ ਜੇ ਵਿਧਾਇਕ ਨੇ ਕਿਹਾ ਵੀ ਉਵੇਂ ਚੋਣ ਕੀਤੀ, ਉਦੋਂ ਬੱਲਿਆ ਕੋਈ ਹੋਰ ਹੋਣੇ ਆ ਮੂਹਰੇ ਤੇਰੇ, ਜਿਨ੍ਹਾਂ ਨੂੰ ਤੂੰ ਭਜਾ ਲਿਆ ਤੇ ਦਬਾ ਲਿਆ। ਹੁਣ ਆ ਜਾ, ਨਿੱਤਰਾਂਗੇ ਮੈਦਾਨ ਦੇ ਵਿੱਚ, ਪਤਾ ਲੱਗੂ ਵੜੇਵੇਂ ਖਾਣੀ ਨਿੱਤਰੂ ਕਹਿੰਦੇ ਨੇ ਕਹਾਵਤ ਆ, ਕੁੰਡੀਆਂ ਦੇ ਸਿੰਗ ਫਸ ਗਏ, ਨਿੱਤਰੂ ਵੜੇਵੇਂ ਖਾਣੀ, ਲੱਗ ਜੂ ਪਤਾ ਵੜੇਵੇਂ ਖਾਣੀ ਕੌਣ ਆ।
ਕਦੋਂ ਤੱਕ ਲਿਸਟ ਕਲੀਅਰ ਕਰ ਦੋਗੇ ਤੁਸੀਂ, ਕਿੰਨੇ ਦਿਨਾਂ ਤੱਕ?
ਇੱਕ ਤਰੀਕ ਨੂੰ ਕਾਗਜ਼ ਭਰਨੇ ਆ ਬਾਈ, ਪਹਿਲੇ ਦਿਨ ਕਾਗਜ਼ ਭਰਨੇ ਸ਼ੁਰੂ ਕਰ ਦਾਂਗੇ। ਲਿਸਟਾਂ ਤੁਹਾਡੇ ਸਾਹਮਣੇ ਹੱਥ ਖੜੇ ਕੀਤੇ ਆ ਬੰਦਿਆਂ ਨੇ ਵੀ ਅਸੀਂ ਤਿਆਰ ਆ ਜੀ, ਅਸੀਂ ਤਿਆਰ ਹੋ ਕੇ ਆਏ ਆ ਜੀ, ਸਾਡਾ ਆਹ ਫਲਾਨਾ ਬੰਦਾ ਜੀ, ਆਹ ਰੋਡੇ ਵਾਲੇ ਖੜੇ ਆ ਦੋ ਧੜੇ, ਉਹ ਕਹਿੰਦੇ ਅਸੀਂ ਤਿਆਰ ਆ, ਜੇ ਦੂਜਾ ਮੰਨਦਾ ਠੀਕ ਹੈ, ਨਹੀਂ ਤੇ ਤਿਆਰੀ ਹੈ। ਇੰਨਾ ਉਤਸ਼ਾਹ ਯਾਰ।
ਤੁਹਾਡੇ ਨਾਲ ਗੱਲ ਕਰ ਰਹੀ ਹੈ ਕਾਂਗਰਸ ਵੀ ਅੱਧੀਆਂ ਅੱਧੀਆਂ ਟਿਕਟਾਂ ਦੀ ਕੋਈ ਵੰਡ ਕਰਨ ਬਾਰੇ ਕੋਈ ਗੱਲ ਚੱਲ ਰਹੀ ਹੈ?
ਮੇਰੇ ਨਾਲ ਨਾ ਕਾਂਗਰਸੀ ਦੀ ਕਿਸੇ ਦੀ ਹਿੰਮਤ ਆ ਗੱਲ ਕਰਨ ਦੀ, ਨਾ ਕੋਈ ਇੰਨੀ ਦਲੇਰੀ ਦਿਖਾਵੇ ਕੋਈ ਮੇਰੇ ਨਾਲ ਗੱਲ ਕਰ ਲੈ। ਮੇਰੇ ਨਾਲ ਨਹੀਂ ਕਰਦੇ ਇਸ ਵਿਸ਼ੇ ਤੇ, ਬਾਪੂ ਜੀ ਨੂੰ ਕਹਿੰਦੇ ਹੋਣਗੇ ਉਹ, ਮੈਂ ਨਾ ਮੈਂ ਪੁੱਛਿਆ ਤੇ ਨਾ ਮੈਂ ਉਹ 'ਚ ਦਖਲ ਦੇਣਾ, ਠੀਕ ਹੈ। ਮੈਂ ਤਾਂ ਇਹ ਗੱਲ ਕਹੀ ਹੈ ਵੀ ਜਿਹੜੇ ਲੋਕਾਂ ਨੇ ਸਾਡੇ ਲਈ ਕੰਮ ਕੀਤਾ ਅੱਜ ਉਹਨਾਂ ਦੀ ਵਾਰੀ ਆ, ਅੱਜ ਅਸੀਂ ਉਹਨਾਂ ਲਈ ਕੰਮ ਕਰੀਏ, ਅੱਜ ਅਸੀਂ ਉਹਨਾਂ ਲਈ ਵੋਟਾਂ ਮੰਗੀਏ। ਜਿਹੜੇ ਪਿੰਡਾਂ ਵਾਲੇ ਸਾਡੇ ਵਰਕਰ ਸਾਥੀ ਆ, ਪੰਚ ਸਰਪੰਚ ਆ, ਬਲਾਕ ਸੰਮਤੀ ਦੇ ਮੈਂਬਰ, ਅੱਜ ਉਹਨਾਂ ਦੀ ਚੋਣ ਆ, ਅੱਜ ਅਸੀਂ ਉਹਨਾਂ ਲਈ ਡਟ ਕੇ ਲੜਾਂਗੇ, ਪਿੰਡ ਪਿੰਡ ਘਰ ਘਰ ਜਾਵਾਂਗੇ। ਤੇ ਜਿਹੜਾ ਪਹਿਲਾਂ ਉਹ ਸਾਡੇ ਲਈ ਵਿਚਾਰੇ ਜਾਂਦੇ ਆ, ਤਾਂ ਅਸੀਂ ਤਾਂ ਮੈਂ ਤਾਂ ਇਹ ਚੀਜ਼ ਵੇਖ ਕੇ ਅੱਗੇ ਆਇਆ ਵੀ ਹਾਂ, ਜਿਹੜੇ ਲੋਕ ਸਾਡੇ ਵੀ ਇਹਨਾਂ ਨੇ ਇਹਨਾਂ ਨੂੰ ਵੀ ਤਾਂ ਲੋੜ ਆ ਨਾ, ਅੱਜ ਇਹਨਾਂ ਨੂੰ ਸਾਡੀ ਲੋੜ ਆ। ਜਦੋਂ ਸਾਨੂੰ ਲੋੜ ਹੁੰਦੀ ਇਹਨਾਂ ਦੀਆਂ ਭੱਜੇ ਆਉਂਦੇ ਆ, ਦੇਖ ਕੇ ਭੱਜੇ ਇਹ ਆਵਾਜ਼ ਮਾਰੀ ਤੋਂ। ਸੋ ਇਸ ਲਈ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ, ਭੁਲੇਖਾ ਕੱਢ ਦਿਆਂਗੇ। ਜਿਹੜੇ ਭੁਲੇਖੇ ਪਾਲੀ ਫਿਰਦੇ ਆ ਨਾ ਕਿ ਅਸੀਂ ਇਸ ਤਰ੍ਹਾਂ ਚੋਣ ਜਿੱਤ ਲਾਂਗੇ ਜਾਂ ਅਸੀਂ ਕਾਗਜ਼ ਨਹੀਂ ਭਰਨੇ, ਭੁਲੇਖੇ ਕੱਢ ਦਿਆਂਗੇ। ਤੇ ਉਹਨਾਂ ਅਫਸਰਾਂ ਨੂੰ ਵੀ ਚੇਤਾਵਨੀ ਆ, ਤੇ ਪੁੱਤ ਆਪਦੀਆਂ ਪੰਡਾਂ ਬੰਨ੍ਹ ਕੇ ਰੱਖੋ ਲੀੜਿਆਂ ਦੀਆਂ, ਫਿਰ ਇੱਥੇ ਨਹੀਂ ਬੈਠਣ ਦਿੰਦੇ ਫਿਰ ਅਸੀਂ ਪੰਜਾਬ 'ਚ, ਫਿਰ ਜਾਂ ਤਾਂ ਜੇਲ੍ਹ 'ਚ ਹੋਵੋਗੇ ਤੇ ਇੱਥੇ ਤੁਹਾਨੂੰ ਦੱਸਾਂਗੇ। ਤੁਸੀਂ ਮੀਡੀਆ ਵਾਲੇ ਇੱਥੇ ਹੀ ਹੋਣਾ ਜਿਨ੍ਹਾਂ ਨੇ ਕਾਗਜ਼ ਭਰਨੇ ਆ, ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਕਿਸ ਤਰ੍ਹਾਂ ਚੋਣ ਲੜੀ ਜਾਂਦੀ ਹੈ ਤੇ ਕਿਸ ਤਰ੍ਹਾਂ ਕਾਗਜ਼ ਬਚਾਏ ਜਾਂਦੇ ਆ। ਆਹ ਦੇਖਾਂਗੇ, ਕੋਈ ਨਹੀਂ, ਅੱਜ ਦੋ ਦਿਨ ਤਿੰਨ ਦਿਨਾਂ ਨੂੰ ਕਾਗਜ਼ ਭਰਨ ਦੀ ਪ੍ਰਕਿਰਿਆ ਸ਼ੁਰੂ ਹੋ ਜਾਣੀ, ਇੱਕ ਤੋਂ ਚਾਰ ਤੱਕ ਕਾਗਜ਼ ਭਰਨੇ ਆ, ਉਸ ਤੋਂ ਬਾਅਦ ਛੇ ਤਰੀਕ ਤੱਕ ਵਾਪਸੀ ਆ, ਚੋਣ ਨਿਸ਼ਾਨ ਮਿਲ ਜਾਣੇ ਆ।
ਕਾਂਗਰਸ ਪਾਰਟੀ ਦੇ ਵਰਕਰ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਿੱਲੀ ਕੇ ਵਿਸ਼ੇ ਦਾ ਤਕਲੀਫ ਦਿੱਤੀ ਹੈ ਇਸ ਕਰਕੇ ਕਿ ਬਲਾਕ ਸੰਮਤੀ ਤੇ ਪੰਚਾਇਤ ਸੰਮਤੀ ਦੀਆਂ ਚੋਣਾਂ ਆ ਗਈਆਂ ਨੇ। ਬੰਦੇ ਖੜੇ ਕਰਨੇ ਆਪਾਂ ਸਾਰਾ ਮੰਨਣ ਤਕੜੇ ਹੋ ਕੇ ਚੋਣ ਲੜਨੀ ਹੈ ਕਿ ਨਸ਼ੇ ਚ ਲੈਣਾ ਹੋਏ ਤਕੜੇ ਹੋਇਓ।
ਸਾਰੇ ਮਸਲ ਸਹਾਇਤਾ, ਸਾਰੇ ਕੰਮ ਸਹਾਇਤਾ ਕਰੋ ਪੁੱਛਣਾ ਜੀ। ਮੇਰੇ ਗਰੀਬ ਐਮਸੀ ਖੜੇ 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 ਹੋਣਗੇ ਮੈਂਬਰ, ਪੂਰੀ ਸਹਾਇਤਾ ਕਰਨ ਤੁਹਾਡੀ ਤਨ ਮਨ ਧਨ ਨਾਲ, ਕਿਉਂਕਿ ਤੁਸੀਂ ਜਿ- ਜਿ- ਜਿੱਤ ਕੇ ਹੋਣਾ ਸਾਰਿਆਂ ਨੇ ਬਲਾਕ ਸੰਮਤੀ ਤੇ ਕਬਜ਼ਾ ਕਰਨਾ ਆਪਾਂ। ਇਹ ਗੱਲ ਮਤ ਸੋਚੋ ਕਿ ਤੁਹਾਡੇ ਕਾਜ ਕੱਟ ਲੂ ਕੋਈ ਜਾਂ ਹੁਣ ਭਜਾ ਦੂ ਉੱਥੋਂ, ਕੋਈ ਭਜਾ ਨਹੀਂ ਸਕਦਾ, ਕੋਈ ਕਾਜ ਕੱਟ ਸਕਦਾ। ਆਪਾਂ ਉਹਨਾਂ ਨੂੰ ਕਾਜ ਕਟਾ ਸਕਦੇ ਹਾਂ, ਆਪਣੇ ਨਹੀਂ ਕਟਾ ਸਕਦੇ। ਇਸ ਕਰਕੇ ਤਕੜੇ ਹੋ ਜਾਓ। ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਮੇਰੇ ਕੋਲ ਚਾਰ ਚੱਕਰ ਨਹੀਂ ਤੁਹਾਡੇ ਜਿੱਥੇ ਜਿੰਨ ਸਾਰੇ ਬੰਦੇ ਆਏ ਵਰਗ ਥੋੜੇ ਸੱਜੇ ਦੇ ਆਏ ਆ, ਟੈਲੀਫੋਨ ਕੀਤਾ ਤੁਹਾਨੂੰ, ਤੁਸੀਂ ਆਏ, ਸਾਡੀ ਖੁਸ਼ੀ ਵੱਧ ਪੱਕ ਵਾਧਾ ਕੀਤਾ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਤਕੜੇ ਹੋ ਕੇ ਆਪਣੇ ਦੋਨਾਂ ਬੰਦੇ ਖੜੇ ਕਰ ਦਿਓ ਕਰਾ ਕੱਲ੍ਹ ਨੂੰ ਬੰਦੇ ਖੜੇ ਹੋਣੇ ਚਾਹੀਦੇ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।